ਭੂਰੀ ਨੇ ਤੜਕੇ ਸਫਾਈਆਂ ਕਰਾਤੀਆਂ।
ਦੇਖ ਲੈ ਦਬਦੇ ਆ, ਦੇਖ ਲੈ ਬਾਈ, ਇਹ ਹੜਾ ਘੱਟ ਪ੍ਰੈਸ਼ਰ ਹੈ ਨਾ ਜਿਹੜੀ ਗੁਣੀ ਬਾਤ,
ਮਨੇ ਬਾਲੀ ਗਿਆ
ਜਿਹੜਾ ਗੁਣੀ ਬਾਤ ਉਹਦੀ ਜ਼ਿਆਦਾ ਏ।
ਭਾਈ, ਬੰਦੇ ਨੇ ਹਿੰਮਤ ਬਹੁਤ ਮਾਰੀ, ਬਜਰੀ ਰੇਤਾ ਸਾਈਡ ਕਰਤਾ, ਲੰਘ ਜੂਗਾ ਪੂਰੀ ਹੁਣ।
ਲੰਘ ਜਾਣਾ ਬਥੇਰੀ ਜਗ੍ਹਾ।
ਹੂੰ
ਉਹ ਉਹਦਾ ਨੰਬਰ ਨਹੀਂ ਆ ਸਪਰੇਅ ਵਾਲੇ ਦਾ।
ਹਾਂ, ਕਾਹਦੇ ਸਭ ਕਣਕ ਬੀਜੀ ਨਹੀਂ ਹੈਗੀ ਕਰਨੀ ਦੇ ਰਹਿੰਦਾ।
ਉਹ ਨਹੀਂ, ਉਹ ਸੁੱਖੇ ਨੇ ਕਰਨੀ। ਹਾਂ,
ਮੌਸਮ ਵੀ ਦੇਖ ਲਓ।
ਮੌਸਮ ਤਾਂ ਚੱਲ ਹੁਣ ਥੱਲੇ ਉਹ ਕਰਨੀ, ਉਹ ਕਿਹੜਾ ਜ਼ਮੀਨ ਤੇ
ਲਓ ਜੀ, ਉਧਰ ਦੱਲੀ ਨਾਲ ਵੀ ਲੱਗੇ ਵੇ ਸਭ ਕਰਨ ਕੰਮ।
ਥੋੜਾ ਜਿਹਾ ਮੀਂਹ ਪੈ ਜਾਂਦਾ। ਦੱਲੀ ਵਾਲੀ ਮਾਰਦੇ ਮਾੜਾ ਜਿਹਾ, ਦੱਲੀ ਵੀ ਲਿਬੜਿਆ ਹੋਇਆ।
ਪੂਰੀ ਇੱਕ ਗੱਲ ਹੈ, ਇਹ ਪਾਣੀ ਘੱਟ ਕੱਢਦੀ ਨਾ।
ਪਾਣੀ ਘੱਟ ਕੱਢਦੀ ਆ।
ਹਾਂ, ਵੇਸਟੇਜ ਘੱਟ ਹੈ, ਉਹ ਸਫਾਈ ਫੁੱਲ ਹੈ। ਰੜਕੇ ਤੇ ਵਧੀਆ, ਰੜਕੇ ਤੇ
ਹੈਂ, ਰੜਕੇ ਠੀਕ ਆ।
ਸੱਤੇ। ਹਾਂ ਠੀਕ ਹੈ।
ਠੀਕ ਆ, ਠੀਕ।
ਪੂਰੀ ਭਾਈ ਕਿਆ ਕਰਨਾ ਉਰੇ?
ਉਹਦੇ ਬਾਈ ਨਗਰ ਕੀਰਤਨ ਲੰਘਣਾ ਬ੍ਰੈਡ।
ਨਾ ਨਾ ਬ੍ਰੈਡ, ਨਾ ਬ੍ਰੈਡ ਚੱਲੂ ਅੱਜ। ਚੱਲੀਏ ਬਸ ਸਮੋਸੇ ਦੇ ਨਾ ਭਾਈ, ਬਹੁਤ ਸਮੋਸਾ ਦਾ ਬਾਈ ਪੂਰੀ, ਟੋਕਰਿਆਂ ਦੇ ਟੋਕਰੇ ਭਰੇ।
ਹਾਂ ਜਾਂ ਵੀ ਅੱਠ ਸੱਤ ਅੱਠ ਸੌ ਸਮੋਸਾ ਦਾ ਯਾਰ ਵੀ ਘੰਟਾ ਲੱਗਿਆ ਦੇ ਦਾ ਸੱਤ ਅੱਠ ਸਮੋਸੇ ਨੂੰ, ਸੱਤ ਅੱਠ ਸਮੋਸੇ ਨੂੰ ਘੰਟੇ 'ਚ ਕੰਮ ਜਾ ਹੋ ਗਿਆ।
ਹਾਂ ਹੂੰ ਇਹ ਤਾਂ ਹੈ। ਲਓ ਜੀ ਬਾਈ, ਆ ਬਰਸਾਤੀ ਡੱਡੂ ਵੀ ਨਿਕਲਿਆ ਏ। ਪੂਰੀ ਆ ਬਰਸਾਤੀ ਡੱਡੂ ਕਾਹਦਾ ਹੈ? ਇੱਧਰ ਦੇਖ, ਡੱਡੂ ਕਾਹਦਾ ਹੈ ਬਰਸਾਤੀ?
ਇਹ ਇਹ ਅੱਜ ਨਗਰ ਕੀਰਤਨ ਹੈ, ਪਤਾ ਵੀ ਬ੍ਰੈਡ ਪਕੌੜਾ ਨਹੀਂ ਮਿਲਣਾ ਜਦ ਨਿਕਲੇ ਅੰਦਰ ਤੇ।
ਹਾਂ
ਨਹੀਂ ਇਸ ਟਾਈਮ ਹਿਲਦਾ ਇਹ, ਹੁਣ ਤਾਂ ਨਾਲੇ ਧੁੰਦ ਪੈ ਗਈ, ਹੁਣ ਤਾਂ ਦੋ ਤਿੰਨ ਵਜੇ ਦੀ ਆਸ ਰੱਖ ਕੇ
ਹਾਂ,
ਉਹ ਨਾ ਪੁੱਛ ਲੈ, ਤਿਆਰ ਹੋ ਕੇ ਲੰਘ ਜਾਂਦਾ ਏ।
ਵੀ ਤੂੰ ਬਸ ਤਾਂ ਜਾਂਦਾ
ਮੈਂ ਤਾਂ ਦੇਖਿਆ ਨਹੀਂ ਹੈਗਾ
ਕੱਲ ਹੁਣ ਤੈਨੂੰ
ਦੇਖਿਆ ਨਹੀਂ ਤੈਨੂੰ, ਉਹ ਤਿਆਰ ਹੋ ਗਏ ਤਾਂ ਤੂੰ ਸ਼ਾਮ ਨੂੰ ਵੀ ਲੰਘਦਾ।
ਯਾਰ, ਕੰਮ ਹੈ ਨਹੀਂ, ਇਹ ਕਿਹੜੇ ਲਿਬੜਦਾ ਏ।
ਤੈਨੂੰ ਕੱਲ
ਹਾਂ, ਗੋਰਾ ਤਾਂ ਦੇ ਅੰਗਰੇਜ਼ਾਂ ਮਰਗਾ ਪਿਆ ਹੈ,
ਲੈ।
ਉਹਨੇ ਪਾਰਟੀ ਹੋ ਗਈ
ਹਾਂ,
ਪੈਰ ਦੇ ਲੈ ਕੇ ਕਿਹਣਾ ਚਮਕਦੇ, ਇਹ ਜਿਹੜਾ ਊਂਠ ਰੇਤੇ ਜਿਹੇ ਨਿਕਲ ਗਿਆ ਹੁੰਦਾ।
ਦਿਖਾਈ ਤਾਂ ਪੂਰੀ ਪਾਰਟੀ ਹੋ ਗਈ ਕਦੀ? ਪਾਰਟੀ ਕਾਦੀ ਹੋ ਗਈ?
ਪਾਰਟੀ ਫੋਨ ਲਿਆ, ਤੀਏ ਦਿਨ ਫੋਨ ਬਦਲ ਦਿੰਦਾ।
ਦਬਦਾ ਕਿਤੇ। ਕਿਹੜਾ ਉਹਨੇ
ਹੱਥ ਇਹਦੇ ਜ਼ਿਆਦਾ ਹੀ ਬੜੇ ਘੀਚ ਆ,
ਚੌਦਾਂ ਪ੍ਰੋ, ਚੌਦਾਂ ਪ੍ਰੋ
ਹੈ? ਇਹਦਾ ਹੱਥ ਕੀ ਚ ਹੈ?
ਬੜੇ ਚ ਆ।
ਪੂਰੀ ਡੱਬਾ ਲੈ ਲਿਆ ਤੇ
ਲੈ ਡੱਬਾ ਖਿਲਾ ਦੇ ਹੁਣ, ਮੰਗਣਾ ਵਿਆਹ ਤਾਂ ਕਰਾਉਣਾ ਨਹੀਂ।
ਡੱਬਾ ਕੱਲ ਮੈਂ ਕਰਾਂ ਨੇ ਖਾ ਲਿਆ। ਨਾ ਨਾ ਕਰਾਉਣਾ ਉਹਦੀ,
ਹਾਂ, ਆਪਣੇ ਵੀ ਗੱਲ ਸੁਣ ਲਓ, ਨਾਲੇ ਆਪਣੇ ਮੰਗਣੇ ਵਿਆਹ ਕਰਾ ਲਓ, ਟਾਈਮ ਲੰਘਦਾ ਜਾਂਦਾ ਫਿਰ ਤੀਹ ਦੇ ਉੱਪਰ ਹੋ ਗਏ ਨਾ,
ਨਹੀਂ ਆਇਆ। ਹਾਂ
ਉਹਨੂੰ ਕਹਿ ਪਹਿਲਾਂ, ਇਹਨੂੰ ਕਹਿ।
ਮੋਦੀ ਮਣਾ ਬੈਨ ਹੋ ਜਾਣਾ ਤੁਹਾਨੂੰ।
ਪੂਰੀ ਕਿਆ ਕਹਿੰਦੇ ਲੋਕ?
ਕਹਿੰਦੇ ਹੁਣ ਵਿਆਹ ਕਰਾਓ ਬਈ ਇਹਨਾਂ ਦਾ, ਕਹਿੰਦੇ ਫਿਰ ਗਾਉਂ ਘਰ ਨਿੰਮੇ ਵਾਲਾ ਕੰਮ ਹੋਣਾ।
ਪੂਰੀ ਐਂ ਦੱਸ ਵੀ ਪਿੰਡ 'ਚ ਕਿੰਨੇ ਅਮਨੇ ਕਿੰਨੇ ਛੜੇ ਆ?
ਸਾਰੇ ਛੜੇ ਹੋ ਬਾਈ, ਪੰਜ ਛੇ ਫਿਰਦੇ, ਪੰਜੇ ਛੇ ਛੜੇ ਆ।
ਸਾਤੇ ਛੋਟਾ ਤਾਂ ਮੈਂ ਆ।
ਗਾਂ ਨੂੰ ਆਪਣੇ ਵੀ ਨਿਆਣੇ ਜਿਹਦੇ ਹੋਣਗੇ ਨਾ, ਉਹਨਾਂ ਨੂੰ ਅਮਨੇ ਨਾ ਰੱਖਿਓ, ਇਹਦੇ ਨਾਲ ਵਿਆਹ ਹੀ ਨਹੀਂ ਹੁੰਦੇ।
ਕਰਾਉਂਦੇ ਨਹੀਂ ਹੈਗੇ ਆ।
ਉਹ ਪੂਰੀ ਜੇ ਦੇਖਿਆ ਜਾਵੇ ਛੋਟਾ ਤਾਂ ਮੈਂ ਹੀ ਆ ਜੇ ਸਾਤੇ।
ਹਾਂ, ਇਹ ਮਦਰ ਹੈ।
ਮਤਲਬ ਨਹੀਂ, ਉਮਰ ਚ ਵੀ ਛੋਟਾ ਹੈ।
ਮਦਰ ਆਇਆ ਉਹ ਕੱਦਵਾ ਛੋਟਾ ਹੈ।
ਉਮਰ ਚ ਉਮਰ ਚ ਹਾਂ, ਉਮਰ ਚ ਛੋਟਾ ਬਾਈ ਇਹ।
ਹੂੰ
ਚੱਲ ਮੈਂ
ਚੱਲ ਕੋਈ
ਬਾਈ
ਹੌਸਲਾ ਜਿਹਾ ਰੱਖਾਂ
ਕੋਈ ਨਾ, ਜਦੋਂ ਟੁੰਗਣੀ ਲੰਘ ਜੂਗਾ।
ਆਏ ਆ ਵੀ ਇੱਕ ਵਾਰ ਸਫਾਈ ਹੋ ਗਈ ਬਾਈ, ਹੁਣ ਟੈਨਸ਼ਨ ਫਰੀ ਹੈ, ਕਿਉਂਕਿ ਨਗਰ ਕੀਰਤਨ ਸ਼ਾਮ ਨੂੰ ਆਉਣਾ, ਸੁੱਕ ਜਾਣਾ ਪੂਰੀ ਜਦ ਤੱਕ।
ਹਾਂ, ਜਦ ਤੱਕ
ਭਾਈ ਅਮਨੇ ਗੱਲ ਸੁਣ ਲੈ, ਜਗ੍ਹਾ ਰੱਖ ਲਈ ਢਿੱਡ 'ਚ, ਤੈਨੂੰ ਖਾਸਾ ਸਮਾਨ ਮਿਲਦਾ ਅੱਜ।
ਨਾ ਫਿਰ ਮੈਂ ਮੇਥੇ ਵਾਲੀ ਰੋਟੀ ਉਹਨੇ ਖਾਣੀ ਨਹੀਂ।
ਤਾਂ ਹੀ ਤਾਂ ਕੋਟ ਪਾ ਕੇ ਲੈ ਕੇ ਆਇਆ ਵੀ ਇੱਧਰ ਨੂੰ ਪਾ ਲੈ ਜੂਗਾ।
ਹੈਂ,
ਮੇਥੇ ਮੇਥੇ ਵਾਲੀ ਰੋਟੀ ਮੈਂ ਖਾ, ਉਹ ਤਾਂ ਮੈਂ ਨਹਾਉਣਾ, ਤਿਆਰ ਹੋਣਾ।
ਨਹਾਉਣਾ ਤਾਂ
ਮੇਥੇ ਵਾਲੀ ਰੋਟੀ ਖਾਣੀ ਨਹੀਂ?
ਹਾਂ, ਮੇਥੇ ਵਾਲੀ ਰੋਟੀ ਘਰ ਨਹੀਂ ਖਾਣੀ ਹੁਣ,
ਹੋ ਸਕਦਾ ਕਿੰਨਾ ਕੁ ਚਿੱਟਾ ਨਿਕਲਣਾ।
ਹਾਂ ਪੂਰੀ ਮੈਂ ਕਹਿੰਦਾ ਮੋਟੀਆਂ ਕਮੀਜ਼ਾਂ ਪਾ ਦਈਏ, ਬੱਦਲ ਬਾਈ ਰਹਿਣੀ ਹੈ।
ਪਾਨਾ ਵੱਜਣਾ ਯਾਰ ਗੋਲ।
ਬੱਦਲ ਬਾਈ ਹੋ ਰਹਿਣੀ ਆ,
ਹਾਂ
ਉਹ ਨਹੀਂ,
ਕੋਟ ਕੂਟ ਨਾ ਪਾਇਓ ਭੁੱਲ ਕੇ ਵੀ,
ਹਾਂ ਹਾਂ
ਉਹ ਅੱਧੀਆਂ ਬਾਹਾਂ ਦੀ ਜੈਕਟ,
ਸਾਹ ਨਹੀਂ ਆਉਂਦਾ ਬਾਈ।
ਹਾਂ, ਨਾ ਪੂਰੇ ਬਾਹਾਂ ਦੀ ਕਮੀਜ਼ ਪਾ ਦਈਏ।
ਅੱਧੀਆਂ ਬਾਹਾਂ ਦੀ ਜੈਕਟ।
ਹਾਂ, ਪੂਰੀਆਂ ਬਾਹਾਂ ਦੀ ਪਾ ਦੋ।
ਹਮਨੇ ਦਾ ਕੁੜਤਾ ਵੀ ਸੋਹਣਾ ਹੈ।
ਕੁੜਤਾ ਪਜਾਮਾ ਪਾ ਲਾ ਤੂੰ।
ਕੁੜਤਾ ਹੀ ਪਾ ਲਓ।
ਹੂੰ ਆਮਨੇ ਦੀ ਉੱਧਰ ਸਰਕਾਰੀ ਡਿਊਟੀ ਲੱਗੀ ਪਈ ਆ, ਉਹ ਪੰਪ ਲੈ ਕੇ ਸਾਰੀਆਂ ਗਲੀਆਂ ਉਹਨੇ ਸਾਫ਼ ਕਰਨੀਆਂ ਹੈ ਮਨੀ ਪੂਰੀ।
ਉਹ ਉਧਰ ਆ ਗਏ ਨਾਲ ਨਾਲ।
ਬਾਈ ਸਪਰੇਅ ਵਾਲੇ ਬੰਦੇ ਦੀ ਗੱਲ ਹੋ ਗਈ?
ਹਾਂ, ਸਪਰੇਅ ਵਾਲੇ ਕਹਿੰਦੇ ਕੱਲ੍ਹ ਨੂੰ ਸਵੇਰੇ ਆਉਂਗੇ।
ਕਿਆ ਕਹਿੰਦੇ?
ਹੁਣ ਉਹਨੂੰ ਦੱਸ ਦੇ ਸਪਰੇਅ ਵਾਲੇ ਨੂੰ ਵੀ ਕੱਲ੍ਹ ਨੂੰ ਬਾਈ ਉਹਦੇ ਪਹੁੰਚ ਜਿਓ।
ਸਵੇਰੇ ਪੱਕ? ਹੂੰ ਮੈਂ ਕਹਿਤਾ ਵੀ ਸਵੇਰੇ ਪੱਕਾ ਏ।
ਪੂਰੀ।
ਐਮਨੇ ਮੱਲਾ ਦਾ ਫਲ ਰੱਬ ਪਾ ਦੂ, ਜਿਹੜੇ ਹਿਸਾਬ ਨਾਲ ਇਹ
ਹਾਂਜੀ। ਆਦੂ
ਹਾਂ, ਇਹ ਬੰਦਾ ਅੱਜ
ਸਫਾਈਆਂ ਕਰਦਾ ਨਗਰ ਕੀਰਤਨ।
ਇਹ ਰੜਕੇ ਨੇ ਚੱਕੇ ਨਹੀਂ ਹੈਗਾ ਰੇਤਾ ਗਿੱਲਾ ਕਰਕੇ।
ਰੜਕਾ ਨਹੀਂ ਚੱਕਦਾ,
ਓਏ ਆ ਕਿੱਕਣਾ ਕੰਮ ਕਰਨ ਲੱਗ ਗਿਆ।
ਰੱਬ ਨੇ ਕਰ ਦੇਣਾ ਪੁੰਨ ਇਹਦਾ। ਹੁਣ ਕਮੈਂਟ ਬਹੁਤ ਆਉਣ ਲੱਗ ਗਏ ਨੇ, ਕਮੈਂਟ ਹੁਣ ਇਹਨੂੰ ਬਹੁਤ ਆਉਣ ਲੱਗ ਗਏ ਬਾਈ।
ਆਪ ਵੀ ਬਜਰੀ ਕਿ ਨਹੀਂ? ਬਜਰੀ ਨਹੀਂ ਆਉਣੀ ਜੀ ਕੱਲ ਨੂੰ ਸ਼ਾਇਦ। ਉਹ ਡੌਨ ਦਾ ਫੋਨ ਆ ਗਿਆ, ਕਹਿੰਦਾ ਬਾਈ ਛੇਤੀ ਕਰੋ, ਆਜੋ ਯਾਰ ਟਰੈਕਟਰ ਲੈ ਕੇ। ਆਮਨੇ ਛੇਤੀ ਪਾ ਲੈ ਕੱਪੜੇ ਫਿਰ।
ਦੇਖਦਾ ਲੱਗਿਆ ਵਾ ਅੱਜ ਇਹ ਹੈਂ ਸਫਾਈ ਕਰਨ।
ਪੂਰੀ ਇਹਨਾਂ ਦੇ ਇਲਾਕੇ 'ਚ ਆਏ ਪਿਆ ਅੱਜ।
ਤੂੰ ਰਹਿੰਦੇ ਹੀ ਇੱਧਰ, ਉੱਧਰ ਤਾਂ ਰਹਿੰਦੇ ਨਹੀਂ।
ਉਧਰ ਜੀਰੀ ਲੱਗਦਾ।
ਪੂਰੀ ਰੋਟੀ ਖਾ ਲਈ?
ਹਾਂ, ਆਲੂ ਵਾਲਾ ਪਰੌਂਠਾ।
ਕਿਆ ਬਣਿਆ ਵਾ ਤਾ? ਆਲੂ ਵਾਲੇ ਪਰੌਂਠੇ ਖਾ ਕੇ ਬਾਈ ਦੇਖ ਲੈ।
ਅਸੀਂ ਭੁੱਖੇ ਹੀ ਐ।
ਹਾਂ,
ਤੁਸੀਂ ਸਾਲਾ ਭੁੱਖੇ ਢਿੱਡ ਫਿਰੀ ਆ। ਛੜੇ ਛੜਿਆ ਤਾਂ ਆਹੀ ਕੰਮ ਆ, ਛੜੇ ਨੂੰ ਕੌਣ ਪੁੱਛਦਾ?
ਲੈ ਸਾਰੇ ਪੁੱਛਦੇ ਆ।
ਪੁੱਛਦਾ ਵੀ ਛੜਿਆਂ ਨੂੰ।
ਆ ਸਾਡੇ ਦੋ ਆ, ਉਹਨਾਂ ਨੇ ਪਤਾ ਕਿੰਨੀ ਪੁੱਛਿਆ ਉਹਨਾਂ ਦੀ।
ਉਹ ਉਹਨਾਂ ਨੂੰ ਇਹਨੇ ਕੋਈ ਨਹੀਂ, ਉਹਨਾਂ ਨੇ ਦਸ ਗਿਆਰਾਂ ਵਜੇ ਵੜਨਾ, ਸਾਈਕਲ 'ਤੇ ਬਹੁਤ ਚੜਾ ਕੇ
ਆ ਦੇਖ ਲੈ
ਹਾਂ,
ਪੂਰੀ ਰੇਤ ਬਹੁਤ ਹੈ।
ਹੈ। ਹਾਂ,
ਹੋ ਗਿਆ
ਬਹੁਤ ਹੈ ਉਹ। ਹਾਂ, ਬਹੁਤ ਹੈ ਬਸ।
ਤੇ ਜ਼ਿਆਦਾ ਰੇ ਪਾਣੀ ਵੀ ਤੈਨੂੰ ਪਤਾ ਕੰਮ ਖਰਾਬ ਕਰੂਗਾ।
ਹੂੰ।
ਲੈ ਬਾਈ, ਲਓ ਜੀ ਬਾਈ, ਆਹ ਮਸ਼ੀਨ ਵੀ ਅੱਜ ਸਪਰੇਅ ਕਰਨ ਜਾਣਾ ਕਹਿੰਦੇ। ਇਹ ਪੂਰੀ ਮਸ਼ੀਨ ਹੁਣ ਘਰੇ ਲੈ ਕੇ ਆਉਣ ਲੱਗ ਗਏ।
ਉਹ ਇਹਨੂੰ ਖੜਾਉਣੇ ਜਿਹਦੇ ਵਿਚਾਰਾ ਕਰਦਾ, ਫਿਰ ਉੱਥੇ ਹੀ ਖੜਾ ਜਾਂਦਾ, ਫਿਰ ਮੋਟਰਸਾਈਕਲ ਚਲੇ ਜਾਂਦਾ।
ਇਹਦਾ ਤੋਰਾ ਘੱਟ ਆ, ਆਉਣ ਨੂੰ ਟਾਈਮ ਲੱਗਦਾ ਹੈ।
ਫਿਰ ਸੜਕ ਪਰ ਰਾਤ ਨੂੰ ਜਲ ਜਾਣੀ ਔਖੀ ਆ।
ਹੂੰ
ਹੁਣ ਤੈਨੂੰ ਪਤਾ ਹਰੇਕ ਬਈ ਸ਼ਾਮ ਨੂੰ ਐਡੀ ਲਾਲ ਪਰੀ ਸੁੱਟ ਕੇ ਆਉਂਦਾ ਅਗਲਾ,
ਹਾਂ
ਉਹ ਨਹੀਂ,
ਫਿਰ ਮੁੱਛਾਂ ਨੂੰ ਐਂ ਬਟੇ ਦਿੰਦਾ, ਫਿਰ ਐਂ ਆਉਂਦਾ ਮੋਟਰਸਾਈਕਲ।
ਨਾ ਨਾ, ਇੱਕੇ ਸਫ਼ਰ ਵੀ ਨਹੀਂ ਵੜਦੀ ਇਹ, ਸਫ਼ਰ ਵੀ ਨਹੀਂ ਵੜਦੀ, ਭੱਜਦੀ ਘੱਟ ਹੈ।
ਇੰਨੀ ਬੜੀ ਹੈ ਸਫਰ ਵੀ ਨਹੀਂ, ਭੱਜਦੀ ਘੱਟ ਆ, ਪਰ ਤੈਨੂੰ ਦੱਸਦਾ ਲਾਲ ਪਰੀ ਦਾ ਕਰਤੱਬ ਆ ਸਾਰਾ।
ਹੂੰ ਪੂਰੀ ਜੇ ਤੈਨੂੰ ਕਹਿ ਵੀ ਦਸ ਕਿੱਲੇ ਸਪਰੇਅ ਕਰਨੀ ਕਰੇ ਆਉਂਗਾ।
ਪੂਰੀ ਚੱਲ।
ਇਹਦੇ ਨਾਲ ਕਦੇ ਆਉਂਗਾ, ਮੰਨੂਗਾ ਇਹਦੇ ਨਾਲ ਕਰਦੇ ਬੰਦੇ ਨਾਲ।
ਹਾਂ ਹਾਂ ਹਾਂ
ਲੈ ਪਾਣੀ ਪਾ ਕੇ ਉੱਪਰੇ ਬੈਠਣਾ।
ਪੂਰੀ ਪੂਰੀ ਨੂੰ ਜਿੰਮ ਲਾਉਣਾ ਹੁਣ ਆਪਣੇ ਨਾਲ।
ਫੋਰ ਬਾਈ ਫੋਰ ਹੈ ਇਹ।
ਉਹ ਪੂਰੀ ਚੱਲ ਚਲੀ ਜਿੰਮ।
ਹਾਂ, ਚੱਲ ਚੱਲੀਏ ਜਿੰਮ, ਚੱਲ ਚੱਲ।
ਨਾ ਹੋ ਬਾਈ, ਤੇ ਤੇ ਕਿਲੋ ਦਾ ਡੰਬਲ ਨਹੀਂ ਚੱਕ ਹੋਣਾ।
ਆਪਣੇ ਕੈ ਵਜੇ ਆਉਣਾ?
ਆਪਣੇ ਸ਼ਾਮ ਜੇ ਨੂੰ ਆਉਣਾ ਜੀ ਲਾਸਟ ਮਾ।
ਸ਼ਾਮ ਨੂੰ ਪੰਜ ਕੁ ਵਜੇ, ਚਾਰ ਕੁ ਵਜੇ ਆਉਂਦਾ ਹੁੰਦਾ ਜੀ।
ਹੁਣ ਜਿਹੜੇ ਬਾਣੀ
ਉਹੀ ਪੰਜ ਛੇ ਕੁ ਵਜੇ ਆਉਂਦਾ ਜੀ।
ਕਹਿੰਦੇ ਗੋਪੀ ਨੇ ਬੱਕਰੀਆਂ ਬਾਹਰ ਵਾਲੀਆਂ ਰੱਖੀਆਂ ਪਈਆਂ ਇਹ।
ਕਿੰਨੀਆਂ ਕਿੰਨੀਆਂ ਹੈਗੀਆਂ? ਇੰਨੀਆਂ ਹੀ ਰਹਿੰਦੀਆਂ।
ਬਾਈ ਪਹਾੜੀ ਬੱਕਰੀ ਲੱਗਦੀ ਹੈ।
ਪਹਾੜੀ ਆ ਤਾਂ ਹੀ
ਹਾਂ ਹਾਂ ਪੂਰੀ ਹੋ ਮੈਂ ਪਛਾਣੀ ਪਹਾੜੀ ਬੱਕਰੀ ਹੋਈ ਨਹੀਂ ਕਿ ਹੁੰਦੀ ਹੈ।
ਹੈ, ਤਾਂ ਹੀ ਗੱਠ ਜੀ ਆ।
ਹਾਂ
ਕਿੱਥੇ ਤੇ ਕਾਬੂ ਕਰ ਲਈ ਇਹ?
ਇਹ ਪਹਾੜਾਂ 'ਤੇ ਤਾਂ ਛੋਟੀ ਰੱਖੇ ਵੀ ਜੇ ਗਿਰਦੇ ਸੱਟ ਨਾ ਲੱਗੇ, ਉਹ ਤਾਂ ਹੀ ਗੱਲ ਹੈ, ਬੇਲਣਾ ਰੁੜ ਜਾਏ।
ਨਹੀਂ, ਜਾਰਾ ਬੜੀਆਂ ਲੱਤਾਂ ਵਾਲਾ ਗਿਰਜੇ ਕਰਦਾ ਏ।
ਮਾਛੀਵਾੜੇ ਤੇ ਲੈਂਦੀ ਬਾਈ ਕਹਿੰਦਾ।
ਮੈਂ ਛੋਟੇ ਤੇ ਲਿਆਂਦੇ ਆ।
ਹਾਂ ਨਾ ਨਾ, ਜਾਰਾ ਬੜੀਆਂ ਲੱਤਾਂ ਵਾਲਾ ਗਿਰਜੇ ਕਰਦਾ ਏ, ਛੋਟੀ ਵਾਲਾ ਏ।
ਹਾਂ, ਇਹ ਛੋਟੀਆਂ, ਇਹ ਮਧਰੇ ਕੱਦ ਦਾ ਬੰਦਾ, ਇਹ ਕਿੱਲੇ ਚ ਨੂੰ ਲੱਗ ਜੂਗੇ।
ਬਾਈ ਉਹ ਬਾਈ ਕਿੰਨਾ ਕੁ ਰਹਿ ਗਿਆ ਇਹ?
ਬਸ ਡੇਢ ਸੌ ਲੀਟਰ
ਆ ਬੰਦਾ ਰੱਖ ਲੈ ਯਾਰ ਬਾਈ।
ਇਹ ਨਹੀਂ ਪਰ
ਰੱਖ ਲੈ ਯਾਰ, ਗੱਲ ਹੈ ਕੋਈ।
ਬਾਈ ਇੱਕ ਜਗ੍ਹਾ ਮੈਂ ਵੀਡੀਓ ਦੇਖੀ, ਐ ਖੜਾ ਹੀ ਹੋ ਗਿਆ, ਸਿੱਧਾ ਗਿਆ ਹੋ ਗਿਆ ਤਾਂ।
ਆਪਦੀਆਂ ਗਲਤੀਆਂ ਕਰਕੇ।
ਇੰਸਟਾਗ੍ਰਾਮ 'ਤੇ ਪੂਰੀ ਖੜਾ ਹੀ ਹੋ ਗਿਆ ਪੂਰੇ ਤੇ।
ਇਹੀ ਤਾਂ ਕਿ ਹੋਰ ਤਾਂ
ਹੋਰ ਤਾਂ ਇਹ ਨਹੀਂ ਹੈਗਾ ਪੂਰੀ।
ਆ ਦਵਾਈ ਘੋਲ ਲਈ ਵਿੱਚ।
ਹੂੰ ਪੂਰੀ ਦੇ ਕੋਲ ਕੇ ਦੋ ਕਿੱਲੇ ਦਾ ਮਾਲ ਹੈ ਇਹ ਬਾਈ, ਤਿੰਨ ਕਿੱਲੇ ਦਾ ਮਾਲ ਕਰਦਾ ਇੱਕ ਵਾਰ 'ਚ। ਛੇ ਸੌ ਲੀਟਰ ਪਾਣੀ ਆ ਰਿਹਾ ਪੂਰੀ ਲਿਖਿਆ ਪਿਆ।
ਪਹਿਲਾਂ ਬਾਲਟੀ ਚ ਘੋਲੀ ਹੋਣੀ, ਫਿਰ ਮਾਰੀ ਜਾਣੀ ਸੇਵੀਂ ਜੀ ਹਨਾ। ਦੱਲੀ ਬਾਈ ਹੈਗੇ ਆ।
ਲਓ ਜੀ ਬਾਈ, ਦੱਲੀ ਕਹਿੰਦਾ ਡੀਜ਼ਲ ਪਾ ਕੇ ਤੋਰ ਨਹੀਂ ਘੱਲਦੇ। ਦੱਲੀ ਤੇਲ ਚੋ ਕੇ ਕਿ ਤੇਲ ਪਾ ਕੇ?
ਤੇਲ ਪਾ ਕੇ।
ਤੇਲ ਪਾ ਕੇ ਮਾਂ ਕਿਤੇ ਤੇਲ ਚੋ ਕੇ ਭੇਜਣੀ।
ਉਹ ਬੀਬੜੇ ਲਾ ਪੱਟੀ ਪਈ ਆ।
ਆਉਣੀ ਨੀ ਗੀ।
ਆਉਣੀ ਨਹੀਂ ਜੀ, ਆਉਣੀ ਨਹੀਂ।
ਉਹ ਨਾਲ ਲੱਗ ਜਾਂਦੀ ਆ।
ਉਹ ਪੈਪ ਜਿਹਾ ਨੂੰ।
ਪੈਪ ਨਾਲ ਲੱਗ ਜਾਂਦੀ ਆ।
ਦੱਲੀ ਖੋਲ ਦੇ ਢੱਕਣ, ਛੇਤੀ ਕਰ।
ਆ ਸਾਲਾ ਵੱਡੇ ਤੋਂ ਆਹ ਪੈਪ ਜਿਹਾ।
ਦੱਲੀ ਦੱਲੀ ਦੇਖੋ ਸਟਾਰ ਵਾਲਾ ਤੇਲ ਲਿਆਇਆ ਹੈ। ਦੱਲੀ ਕਿੰਨੇ ਸਟਾਰ ਆ ਇਹ? ਪੂਰੀ ਸਟਾਰਾਂ 'ਚ ਤੇਲ ਲਿਆਇਆ। ਲੈ ਬਾਈ ਨੇ ਤਾਂ ਜਗਾੜ ਬੜਾ ਹੀ ਲਾਤਾ ਉਧਰ।
ਨਾ ਗੱਲੀ ਤੇ ਦਲੀ ਪੈਟਰੋਲ ਪੰਪ ਘਰੇ ਲਾਇਆ ਹੋਇਆ।
ਹਾਂ
ਤਾਂ ਇੱਥੇ ਜਿਹੇ ਭਰਦੇ
ਨਾ ਨਾ, ਇਹਨਾਂ ਨੇ ਬਹੁਤ ਡੂੰਘਾ ਕਰਾਇਆ ਪਿਆ, ਤੇਲ ਕੱਢਦੇ ਧਰਤੀ ਮਾਤੇ।
ਲੋਕ ਪਾਣੀ ਕੱਢਦੇ ਆ।
ਹਾਂ ਲੈ ਦੱਲੀ ਅੱਜ ਵਿਹਲਾ ਹੋ ਜਾਊਗਾ ਸ਼ਾਮ ਤੱਕ।
ਘੰਟਾ ਮਾਰਨਾ ਸਾਰੇ ਇਹਨੇ ਤਾਂ।
ਬਸ ਠੀਕ ਹੈ ਫੇਰ ਫੇਰ ਉਰੇ ਸਾਂਭਿਓ ਮਾੜਾ ਜਿਹਾ, ਅਸੀਂ ਚੱਲੇ ਹੁਣ।
ਦਸ ਤਾਂ ਕਿੱਲੇ ਆ। ਦਸ ਤਾਂ ਕਿੱਲੇ ਆ ਬਾ ਮਾਰਨੇ ਕਿਆ ਬਾਤ ਉਹਨਾਂ
ਬਾਈ ਕਿੰਨੇ ਕਿੱਲੇ ਕੱਢ ਘੰਟੇ 'ਚ ਕੱਢ ਦੂਗਾ? ਦੋ 'ਚ ਦਸ ਕਿੱਲੇ?
ਦੋ ਤਿੰਨ ਟੈਂਕੀਆਂ, ਤਿੰਨ ਤਿੰਨ ਟੈਂਕੀਆਂ ਪਾ ਦੇ ਘੰਟੇ।
ਬਸ ਤਿੰਨ ਟੈਂਕੀਆਂ ਲੱਗਣੀਆਂ।
ਘੰਟੇ ਵਿਹਲਾ।
ਬਸ ਕੋਈ ਨਹੀਂ ਕੋਈ ਨਹੀਂ। ਲੈ ਭਾਈ ਦਿਹਾੜੀ ਦਾ ਹੀਲਾ ਕਰ ਲਿਆ ਬਾਈ ਨੇ, ਇੱਕ ਕੈਨ ਦੱਲੀ ਤੇ ਹੋਰ ਮੰਗਾ ਲੈਣੀ। ਭਾਰ ਆ ਕੰਮ। ਪੂਰੀ ਟੈਂਕੀ ਹੈ ਤਾਂ ਛੋਟੀ ਜਿਹੀ ਉਹ ਆ ਬਾਈ।
ਛੋਟੀ ਜਿਹੀ ਆ।
ਕਿੰਨੇ ਤੀਹ ਲੀਟਰ ਦੀ ਹੋਣੀ? ਪੱਚੀ ਤੀਹ ਲੀਟਰ ਦੀ।
ਇੰਜਣ ਸਾਲਾ ਕਾਫੀ ਵਿੱਚ ਤਗੜਾ। ਇਹ ਸਿਲੰਡਰ ਆਏ ਪੈਸੇ ਆਂ ਜਾਣਾ।
ਇੰਜਣ ਤਾਂ ਬਹੁਤ ਤਗੜਾ ਨਾ, ਤਿੰਨ ਸਿਲੰਡਰ ਹੈ। ਤਿੰਨ ਆ ਬਾਈ। ਹਾਂਜੀ ਬਾਈ, ਲੱਖੀ ਨੇ ਆਰਡਰ ਦਿੱਤਾ ਪਿਆ ਦਸ਼ਮੇਸ਼ ਸਵੀਟ ਆਰਡਰ। ਹਾਂ ਪੂਰੀ ਬਾਈ ਪੱਕੇ ਆ?
ਪੱਕੇ ਆ ਪੱਕੇ।
ਬਸ ਠੀਕ ਹੈ ਜੀ। ਇੱਕ ਵਾਰ ਤੁਹਾਨੂੰ ਫੋਨ ਮਾਰ ਦੂੰਗਾ, ਨਹੀਂ ਨੰਬਰ ਲੈ ਲੈ ਪੂਰੀ, ਮੌਕੇ 'ਤੇ ਫੋਨ ਕਰਦੀ ਫਿਰ ਤੁਹਾਨੂੰ।
ਕੱਚੇ ਕਰਕੇ ਰੱਖ ਲੈਣੇ, ਪੱਕੇ ਫਿਰ ਦੋ ਕੁ ਵਜੇ ਤੱਕ ਆ ਜਾਊਂਗੇ ਪੱਕੇ ਕਰ,
ਹਾਂ ਹਾਂ ਜੀ ਹਾਂ, ਬਾਏਂ ਕਰ ਲਿਓ
ਹਾਂ ਦੋ ਕੁ ਵਜੇ ਤੱਕ।
ਠੀਕ ਨੀ?
ਕਿਉਂਕਿ ਜ਼ਿਆਦਾ ਨਾ ਫਿਰ ਉਹਦੇ ਕਰਕੇ।
ਜ਼ਿਆਦਾ ਟਾਈਮ ਤਾਂ ਦੋ ਘੰਟੇ ਲੱਗੇ ਜਾਣੇ,
ਬਸ ਕੋਈ ਗੱਲ ਨਹੀਂ।
ਜੇ ਜ਼ਿਆਦਾ ਕੱਚੇ ਕਰਨੇ ਔਖੇ ਹੁੰਦੇ ਆ।
ਹਾਂ ਕੱਚੇ।
ਹਾਂ ਜੀ ਹਾਂ। ਲਓ ਜੀ ਬਾਈ ਪਹੁੰਚ ਗਏ ਪਿੰਡ ਭੈਣੀ। ਹਾਂਜੀ ਬਾਈ ਪਾਤੀ ਟਰਾਲੀ।
ਸਤਿ ਸ਼੍ਰੀ ਅਕਾਲ ਜੀ। ਹੋਰ ਹੋਰ ਤਿਆਰੀ ਹੈ ਬਾਈ ਸਾਡੀ ਤਾਂ।
ਹਾਂ ਬਾਈ ਮੈਨੂੰ ਦੇਖਾਂ ਹੀ ਮਾੜਾ ਪਿੱਛੇ ਨੂੰ।
ਲਓ ਜੀ ਬਾਈ, ਸਾਡੀ ਟਰਾਲੀ ਹੋ ਗਈ ਫੁੱਲ।
ਤੇ ਆਪਾਂ ਨੂੰ ਬਗੈਰ ਬੈੱਡ ਵਾਲਾ ਟਰਾਲਾ ਮਿਲਿਆ, ਠੀਕ ਹੈ ਬਾਈ।
ਬਹੁਤ ਵਧੀਆ।
ਮਾਨੇ ਨੇ ਬਹੁਤ ਕੰਮ ਖਿੱਚਿਆ ਬਾਈ, ਮੈਨੇ ਪਾਣੀ ਉਹ ਚੱਲਿਆ ਅੱਜ ਤੇ
ਮਨੇ ਨੇ ਸੜਕ ਐਨ ਬਣਾਤੀ ਜਿਕਣਾ ਅੱਜ ਬਣਾਈ ਹੁੰਦੀ ਹੈ।
ਸੜਕ ਤੋਂ ਆਇਆ ਮੈਂ।
ਬਾਕੀ ਬਾਈ ਭੂਰੀ ਨਾਲ ਹੀ ਡਿਊਟੀ ਲਾਤੀ ਉਹਨਾਂ ਨੇ, ਬ੍ਰੈਡ ਬਰੁੱਡ ਲਿਆਉਣੇ ਟਾਈਮ ਤੱਕ। ਮਨੇ ਨੇ ਰਜੇ ਹੀ ਹੋ ਜਾਣਾ ਨਾ, ਚਾਰ ਕੁ ਪੰਜ ਵੱਜ ਜਾਣੇ। ਬਾਕੀ ਭੈਣੀ ਪਹੁੰਚੇ ਵੇ ਜੀ ਗੁਰਦੁਆਰੇ 'ਚ ਬਾਈ। ਇੱਥੇ ਦੇ ਜਿੰਨੀ ਸੰਗਤ ਜਿਹਦੇ ਜਿਹੜੇ ਟਰਾਲੇ 'ਚ ਬਹਿਣੀ ਆ ਸਾਰੀ ਨਾਲ ਲੈ ਜਾਣੀ। ਲਓ ਜੀ ਬਾਈ, ਲਓ ਜੀ ਬਾਈ, ਗੱਲੇ ਕਰਦੇ ਤੇ ਵੀ ਕਹਿੰਦੇ ਕਿਆ ਹੋ ਗਿਆ ਦੱਸ ਭਾਈ।
ਤਿੰਨੇ ਆਮਨੇ ਬੈਠੇ ਬਾਈ।
ਤਿੰਨੇ ਆਉਣੇ ਟਰੈਕਟਰ 'ਤੇ ਬੈਠੇ ਆ। ਪੂਰੀ ਕਹਿੰਦਾ ਜਿੰਨੇ ਮਹਾਰਾਜ ਆਪਣੇ ਸਾਰੇ ਛੜੇ ਆ, ਛੜਾ ਗਰੁੱਪ ਆ, ਕਹਿੰਦਾ ਕੋਈ ਨਹੀਂ ਬਹਿਆ।
ਛੜਾ ਇਲੈਵਨ ਹੈ ਉਹ। ਹਾਂ, ਛੜਾ ਯੂਨੀਅਨ, ਛੜਾ ਯੂਨੀਅਨ।
ਲਓ ਜੀ, ਮੁੰਡੇ ਭੋਵਾਲ ਦੇ ਪਹੁੰਚੇ। ਹਾਂਜੀ ਭਾਈ, ਠੀਕ ਹੋ ਜੀ?
ਬਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਹਾਂਜੀ, ਤੁਸੀਂ ਦੱਸੋ।
ਬਾਈ ਕਹਿੰਦੇ ਸੁਰਤਾ ਪਿੰਡ ਬੜੀ ਸਟੇ ਲਾਤੀ।
ਬਹੁਤ ਬੜੀ ਯਾਰ।
ਹਾਂ, ਆ ਸਾਡਾ ਮੁੰਡਾ ਚੌਕੀਦਾਰਾ ਡਾਲੇ ਮਾ ਪੈਂਦਾ, ਇਹ ਡਾਲੇ ਮਾ ਪੈਂਦਾ ਚੌਕੀਦਾਰ ਇਹ।
ਚੌਕੀਦਾਰ ਹੈ, ਜੇ ਕੋਈ ਗਿਰ ਗਿਆ ਹੋ ਗਿਆ ਜੋ ਦਾਜੀ ਨੂੰ ਦੱਲੀ ਨਹੀਂ ਹੈ ਨਹੀਂ ਕਰੇ।
ਯਾਰ ਅੱਜ ਤਾਂ ਉਹ ਪਿੱਛੇ ਲੱਗੇ ਵੇ ਸਭ ਤੇ।
ਹਫਤੇ ਪਿੱਛੇ ਨਾ ਕਿੰਨਾ ਕੁ ਲੰਬਾ ਹੈ?
ਹੋਰ ਨਾ ਨਾ, ਸਭ ਤੇ ਪਿੱਛੇ ਦਾ ਨਹੀਂ ਹੈਗੇ, ਪਿੱਛੇ ਸਾਡੇ ਤਿੰਨ ਚਾਰ ਟਰੈਕਟਰ ਆ, ਉਹ ਅੱਗੇ ਕੱਢੀ ਜਾਂਦੇ।
ਠੀਕ ਠੀਕ ਹੈ।
ਮੈਂ ਯਾਰ ਲਾ ਲਓ ਹੁਣ, ਇੱਥੇ ਚੱਲੀ ਜਾਓ ਕਿ ਨਹੀਂ।
ਨਾ ਨਾ ਠੀਕ ਹੈ, ਚਲੋ ਚੱਲੀ ਯਾਰ, ਕਹੋ ਕਿ ਤੁਰੋ, ਹੁਣ ਲੇਟ ਹੋ ਰਹੇ ਆ।
ਬਾ ਲੱਗੇ ਤੁਰਨ ਮੱਲਾ ਦੀ।
ਲਓ ਜੀ ਬਾਈ, ਮਾਲਾ ਪਿੰਡ ਜਾ ਕੇ ਭੂਰੀ ਨਹੀਂ ਭੁੱਸਰ ਗਏ। ਲਿਆਓ ਜੀ ਬਾਈ, ਲੇਟ ਹੋ ਗਏ
ਲੇਟ ਹੋ ਗਏ ਤੁਹਾਡੇ ਕੋਲ ਉੱਠਿਆ ਫਿਰਦੇ ਆ।
ਪੂਰਾ ਫਿਰਦੇ ਵਾਲਾ। ਬਾਈ ਪਹੁੰਚ ਗਏ, ਬ੍ਰੈਡ ਮਿਲ ਗਿਆ ਕਹਿੰਦੇ। ਗਾਣਾ ਨਹੀਂ
ਦੱਸ ਕੀ ਸਾਬਿਤ ਕਰਨਾ ਚਾਹੁੰਦਾ ਤੂੰ ਭਲਾ?
ਦੇ ਦੇ ਵੀਰੇ ਦੇ।
ਮੈਂ ਕਿਹਾ।
ਲਓ ਜੀ ਬਾਈ, ਘਰ ਆ ਗਏ ਤੇ ਤੇ ਪ੍ਰੋਗਰਾਮ ਬਹੁਤ ਵਧੀਆ ਰਿਹਾ ਬਾਈ। ਥੋੜ੍ਹਾ ਜਿਹਾ ਪਿਛਲੇ ਸਾਲ ਗਿਲ ਤੇ ਲੇਟ ਹੋ ਗਏ, ਤੁਹਾਨੂੰ ਪਤਾ ਹੀ ਹੈ ਵੀ ਥੋੜ੍ਹੀ ਸੰਗਤ ਵੀ ਵੱਧ ਜਾਂਦੀ ਹਰੇਕ ਸਾਲ ਅਤੇ ਥੋੜ੍ਹੇ ਟਰੈਕਟਰ ਵੀ ਵੱਧ ਜਾਂਦੇ ਆ ਅਤੇ ਲੰਗਰਾਂ 'ਚ ਥੋੜ੍ਹਾ ਜਿਹਾ ਖਾਣ ਪੀਣ ਨੂੰ ਟਾਈਮ ਲੱਗ ਗਿਆ। ਅਤੇ ਬਾਈ ਸਾਰਿਆਂ ਦਾ ਆਪਸ ਮੇਂ ਏਕਾ ਰਿਹਾ ਅਤੇ ਪ੍ਰੋਗਰਾਮ ਬਹੁਤ ਹੀ ਵਧੀਆ ਹੋਇਆ।